ਆਪ ਰਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਹਉ ਓਤ ਭਇਓ ਤਿਨ ਕੋ ਕਲਿਆਣੇ, ਗੁਰ ਕੇ ਸਿੱਖ ਹੋਏ ਮਨ ਮਾਨੇ। ਨਾਮ ਸਮੁੰਦਾ ਇਕ ਚਲ ਆਇਓ, ਸ੍ਰੀ ਅਰਜਨ ਕੋ ਸੀਸ ਨਿਵਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਵਾਜੀ ਪਰਮ ਸਤਿਕਾਰਯੋਗ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਪਾਵਨ ਹਜ਼ੂਰੀ 'ਚ ਸੰਧਿਆ ਦੇ ਦੀਵਾਨ ਸਜੇ ਨੇ। ਆਪ ਜੀ ਨੇ ਅੰਮ੍ਰਿਤਮਈ ਗੁਰਬਾਣੀ ਸੋਧਾ ਰਹਿਰਾਸ ਸਾਹਿਬ ਦੇ ਪਾਠ, ਆਰਤੀ ਆਰਤੀ ਤੇ ਕੀਰਤਨ ਦਾ ਆਨੰਦ ਮਾਣਿਆ ਹੈ। ਆਓ ਹੁਣ ਆਪਣੀਆਂ ਮਨ ਬਿਰਤੀਆਂ ਨੂੰ ਫਿਰ ਗੁਰੂ ਸਾਹਿਬ ਜੀ ਦੀ ਗੋਦ ਵਿੱਚ, ਗੁਰੂ ਦੇ ਚਰਨਾਂ ਵਿੱਚ ਜੋੜ ਲਈਏ ਤੇ ਸਤਿਗੁਰਾਂ ਦੇ ਪਾਵਨ ਬਚਨ ਉਪਦੇਸ਼ ਜੋ ਗੁਰੂ ਅਰਜਨ ਦੇਵ ਜੀ ਨੇ ਆਪਣੇ ਸਮੇਂ ਦੇ ਸਿੱਖਾਂ ਪ੍ਰਤੀ ਕੀਤੇ ਹਨ। ਭਾਈ ਗੁਰਦਾਸ ਜੀ ਨੇ ਆਪਣੀ 11ਵੀਂ ਵਾਰ ਦੇ ਵਿੱਚ ਇਹਨਾਂ ਸਿੱਖਾਂ ਦੇ ਨਾਮ ਲਿਖੇ ਹਨ। ਭਾਈ ਮਨੀ ਸਿੰਘ ਜੀ ਨੇ ਉਹਨਾਂ ਸਿੱਖਾਂ ਦੀ ਕਥਾ ਲਿਖੀ ਹੈ। ਭਾਈ ਗੁਰਦਾਸ ਜੀ ਨੇ ਕੇਵਲ ਨਾਂ ਹੀ ਲਿਖੇ ਹਨ। ਭਾਈ ਮਨੀ ਸਿੰਘ ਜੀ ਨੇ ਉਹਨਾਂ ਦੇ ਗੁਰੂ ਸਾਹਿਬਾਂ ਨਾਲ ਜੋ ਬਚਨ ਵਿਲਾਸ ਹੋਏ, ਸਵਾਲ ਜਵਾਬ ਹੋਏ, ਉਹ ਬਚਨ ਲਿਖੇ ਹਨ। ਉਸ ਪੋਥੀ ਦਾ ਨਾਮ ਸਿੱਖਾਂ ਦੀ ਭਗਤ ਮਾਲਾ ਹੈ। ਭਾਈ ਗੁਰਦਾਸ ਜੀ ਦੀ ਵਾਰ ਦਾ ਟੀਕਾ ਹੈ ਉਹ 11ਵੀਂ ਵਾਰ ਦਾ। ਸੋ ਉਹਦਾ ਅੱਗੋਂ ਭਾਈ ਸੰਤੋਖ ਸਿੰਘ ਜੀ ਇੱਥੇ ਛੰਦਾਬੰਦੀ 'ਚ ਅਨੁਵਾਦ ਕਰ ਰਹੇ ਨੇ। ਪ੍ਰੇਮ ਨਾਲ ਸਰਵਣ ਕਰੀਏ, ਗੁਰੂ ਸਾਹਿਬ ਜੀ ਦੇ ਚਰਨਾਂ 'ਚ ਸੁਰਤੀ ਜੋੜ ਕੇ ਆਖੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਤ ਭਇਓ ਤਿਨ ਕੋ ਕਲਿਆਣੇ।
ਸਤਿਗੁਰੂ ਸਾਹਿਬ ਜੀ ਦੀ ਸੰਗਤ ਕਰਕੇ ਭਾਈ ਗੁਰਸਿੱਖਾਂ ਦਾ, ਭਾਈ ਦੁਰਗੇ ਦਾ, ਭਾਈ ਪੈੜੇ ਦਾ ਕਲਿਆਣ ਹੋਇਆ ਹੈ।
ਗੁਰ ਕੇ ਸਿੱਖ ਹੋਏ ਮਨ ਮਾਨੇ।
ਪਰ ਗੁਰੂ ਦੇ ਸਿੱਖ ਹੋਏ ਨੇ, ਇਹਨਾਂ ਦਾ ਮਨ ਗੁਰੂ ਦੇ ਬਚਨਾਂ ਤੇ ਮੰਨ ਗਿਆ ਹੈ।
ਨਾਮ ਸਮੁੰਦਾ ਇਕ ਚਲ ਆਇਓ।
ਇੱਕ ਭਾਈ ਸਮੁੰਦਾ ਗੁਰੂ ਕਾ ਪਿਆਰਾ ਸਿੱਖ ਦਰਸ਼ਨਾਂ ਲਈ ਆਇਆ ਹੈ।
ਸ੍ਰੀ ਅਰਜਨ ਕੋ ਸੀਸ ਨਿਵਾਇਓ।
ਭਾਈ ਸਮੁੰਦੇ ਨੇ ਆ ਕੇ ਮਹਾਰਾਜ ਨੂੰ ਮੱਥਾ ਟੇਕਿਆ ਹੈ।
ਬੈਠ ਨਿਕਟ ਮੁਖ ਬਾਕ ਬਖਾਨੇ।
ਸਤਿਗੁਰੂ ਜੀ ਦੇ ਪਾਸ ਬੈਠ ਕੇ ਬੇਨਤੀ ਕਰਨ ਲੱਗਾ,
ਗੁਰੂ ਗਰੀਬ ਨਿਵਾਜਸ ਜਾਣੇ।
ਹੇ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਸਤਿਗੁਰੂ ਮਹਾਰਾਜ ਜੀਓ,
ਸਨਮੁਖ ਬੇਮੁਖ ਕਈ ਹੈ ਕੌਣ।
ਹੇ ਕਿਰਪਾ ਨਿਧਾਨ ਸਤਿਗੁਰੂ ਜੀ, ਇਹ ਦੱਸੋ ਵੀ ਇਹ ਸਨਮੁਖ ਕੀ ਹੁੰਦਾ?
ਤੇ ਬੇਮੁਖ ਕੀ ਹੁੰਦਾ? ਕਿਉਂਕਿ ਗੁਰਬਾਣੀ ਵਿੱਚ ਇਹ ਸਾਰੀਆਂ ਪੰਕਤੀਆਂ ਆਉਂਦੀਆਂ ਨੇ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਫਿਰ ਇਹ ਵੀ ਪੰਕਤੀ ਆਉਂਦੀ ਹੈ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜਿਉ ਰਹੈ ਗੁਰ ਨਾਲੇ। ਤੇ ਇਹ ਗੁਰਮੁਖ ਸਨਮੁਖ ਮਨਮੁਖ ਬੇਮੁਖੀਆ, ਇਹ ਕਿਰਪਾ ਕਰਕੇ ਦੱਸੋ ਵੀ ਬੇਮੁਖ ਕਿਸ ਨੂੰ ਕਹਿੰਦੇ ਨੇ ਤੇ ਸਨਮੁਖ ਕਿਸ ਨੂੰ ਕਹਿੰਦੇ ਨੇ। ਹਾਂਜੀ।
ਆਪ ਬਖਾਨਹੁ ਲੱਛਣ ਦਾਨ।
ਬੇਮੁਖ ਦੇ ਤੇ ਸਨਮੁਖ ਦੇ ਆਪ ਕਿਰਪਾ ਕਰਕੇ ਲੱਛਣ ਦੱਸੋ,
ਜਿਸ ਤੇ ਮੈਂ ਜਾਣੋ ਮਨ ਮਾਹੀ।
ਮੈਨੂੰ ਵੀ ਸੋਝੀ ਹੋਵੇ, ਮੈਨੂੰ ਵੀ ਸਮਝ ਆਵੇ, ਕਿਉਂਕਿ ਅਸੀਂ ਮਨਮੁਖ ਸੰਸਾਰੀ ਜੀਵ ਹਾਂ, ਸਾਡਾ ਧਿਆਨ ਗੁਰੂ ਦੇ ਚਰਨਾਂ 'ਚ ਨਹੀਂ ਜੁੜਦਾ, ਗੁਰਮਤਿ ਦੀਆਂ ਗੱਲਾਂ ਦਾ ਸਾਨੂੰ ਪਤਾ ਨਹੀਂ ਲੱਗਦਾ। ਆਪ ਜੀ ਕਿਰਪਾ ਕਰੋਗੇ, ਦੱਸੋਗੇ ਤਾਂ ਹੀ ਸਾਨੂੰ ਪਤਾ ਲੱਗਣਾ। ਮਹਾਰਾਜ ਕਿਰਪਾ ਕਰੋ, ਸਾਨੂੰ ਦੱਸੋ ਵੀ ਸਨਮੁਖ ਕੀ ਹੁੰਦਾ ਹੈ ਔਰ ਬੇਮੁਖ ਕੀ ਹੁੰਦਾ ਹੈ। ਹਾਂਜੀ।
ਸਨਮੁਖ ਬਨੋ ਬੇਮੁਖ ਹੋਏ ਨਾਹੀ।
ਅਸੀਂ ਜੇ ਸਨਮੁਖ ਦਾ ਤੇ ਬੇਮੁਖ ਦਾ ਸਾਨੂੰ ਪਤਾ ਲੱਗ ਗਿਆ, ਫਿਰ ਅਸੀਂ ਸਨਮੁਖ ਬਣਨ ਦੀ ਕੋਸ਼ਿਸ਼ ਕਰਾਂਗੇ ਤੇ ਬੇਮੁਖਾਂ ਵਾਲੇ ਕੰਮ ਛੱਡ ਦਿਆਂਗੇ, ਬੇਮੁਖਾਂ ਵਾਲੇ ਲੱਛਣ ਤਿਆਗ ਦਿਆਂਗੇ। ਹਾਂਜੀ।
ਸੁਣ ਗੁਰ ਕਹਿਓ ਹੋਤ ਬੜ ਸ਼ਾਹੂ।
ਸਤਿਗੁਰੂ ਜੀ ਮਹਾਰਾਜ ਹੁਣ ਦੱਸਣ ਲੱਗੇ। ਮਹਾਰਾਜ ਕਹਿੰਦੇ ਭਾਈ ਸਮੁੰਦਾ ਜੀ, ਜਿਵੇਂ ਕੋਈ ਵੱਡਾ ਸ਼ਾਹੂਕਾਰ ਹੋਵੇ, ਮਾਇਆ ਵਾਲਾ ਅਮੀਰ ਆਦਮੀ,
ਕਾਰਜ ਕਰਨ ਪਠਾਵਹਿ ਕਾਹੂ।
ਉਹ ਕਿਸੇ ਬੰਦੇ ਨੂੰ ਕੰਮ ਕਰਨ ਲਈ ਬਾਜ਼ਾਰ ਭੇਜ ਦੇਵੇ, ਨੌਕਰ ਨੂੰ। ਵੱਡਾ ਬੰਦਾ ਆਪਣੇ ਕਿਸੇ ਨੌਕਰ ਨੂੰ ਕੰਮ ਤੇ ਭੇਜਦਾ ਵੀ ਜਾ ਬਈ ਕਾਕਾ, ਬਾਜ਼ਾਰ ਵਿੱਚ ਆਹ ਕੰਮ ਕਰਕੇ ਆ, ਫਲਾਣੇ ਸ਼ਹਿਰ ਚਲਾ ਜਾ, ਆਹ ਕੰਮ ਕਰਕੇ ਆ, ਫਲਾਣੇ ਪਿੰਡ ਚਲਾ ਜਾ, ਆਹ ਕੰਮ ਕਰਕੇ ਆ। ਵੱਡਾ ਬੰਦਾ ਆਪਣੇ ਨੌਕਰ ਨੂੰ ਜੇ ਕਿਸੇ ਕੰਮ ਤੇ ਭੇਜਦਾ ਹੈ,
ਬੁੱਧ ਤੇ ਬਲ ਤੇ ਪ੍ਰੇਮ ਲਗਾਏ।
ਤੇ ਉਹ ਬੰਦਾ ਜਿਹੜਾ ਜਾਂਦਾ ਹੈ ਨੌਕਰ, ਆਪਣੀ ਬੁੱਧੀ ਨਾਲ, ਆਪਣੀ ਸਿਆਣਪ ਨਾਲ, ਲਗਨ ਨਾਲ, ਪ੍ਰੇਮ ਨਾਲ ਕੰਮ ਕਰਦਾ ਹੈ ਵੀ ਮੇਰੇ ਮਾਲਕ ਨੇ ਕਿਹਾ ਇਹ ਕੰਮ ਜ਼ਰੂਰੀ ਹੈ, ਕਰਨਾ ਹੀ ਕਰਨਾ ਹੈ। ਤੇ ਜੇ ਉਹ ਲਗਨ ਦੇ ਨਾਲ, ਪ੍ਰੇਮ ਦੇ ਨਾਲ ਕੰਮ ਕਰਦਾ ਹੈ,
ਜੋ ਕਾਰਜ ਕੋ ਲੇਤ ਬਨਾਏ।
ਤੇ ਜੇ ਉਹ ਕੰਮ ਬਣਾ ਲੈਂਦਾ ਸਿਆਣਪ ਦੇ ਨਾਲ, ਆਪਣੀ ਹੁਸ਼ਿਆਰੀ ਦੇ ਨਾਲ, ਅਕਲ ਦੇ ਨਾਲ ਉਹ ਕੰਮ ਠੀਕ ਕਰ ਲੈਂਦਾ ਹੈ,
ਸੋ ਸਨਮੁਖ ਆਵਤ ਚਲ ਸ਼ਾਹੂ।
ਤੇ ਉਹ ਆਪਣੇ ਰਾਜੇ ਦੇ ਕੋਲ, ਆਪਣੇ ਸ਼ਾਹੂਕਾਰ ਦੇ ਕੋਲ ਸਨਮੁਖ ਤੁਰਿਆ ਹੁੰਦਾ।
ਖਿੜੇ ਮੱਥੇ ਆਉਂਦਾ ਬਈ ਮੈਂ ਕੰਮ ਕਰ ਆਇਆ ਤੇ ਮੈਨੂੰ ਹੁਣ ਸ਼ਾਬਾਸ਼ ਮਿਲਣੀ ਹੈ। ਹਾਂਜੀ।
ਨਹੀਂ ਕਰਹਿ ਬੇਮੁਖ ਲਖ ਤਾਹੂ।
ਤੇ ਜੇ ਕੰਮ ਕਰਨ ਗਿਆ, ਕੰਮ ਕੀਤਾ ਹੀ ਨਹੀਂ, ਕਿਸੇ ਹੋਰ ਗੱਲਾਂ 'ਚ ਪੈ ਗਿਆ, ਇੱਧਰ ਉੱਧਰ ਗਾਣੇ ਸੁਣਨ ਲੱਗ ਪਿਆ ਤੇ ਜਾਂ ਟੈਲੀਵਿਜ਼ਨ ਵੇਖ ਛੱਡਿਆ, ਜਿਵੇਂ ਅੱਜ ਕੱਲ੍ਹ ਸਾਡਾ ਹਾਲ ਹੈ, ਤੇ ਮਾੜੇ ਕੰਮਾਂ 'ਚ ਪੈ ਗਏ, ਬੁਰੇ ਪਾਸੇ ਧਿਆਨ ਹੋ ਗਿਆ ਤੇ ਕੰਮ ਜਿਹੜਾ ਕਰਨ ਗਿਆ ਸੀ ਉਹ ਕੀਤਾ ਨਹੀਂ। ਮਾਲਕ ਨੇ ਪੁੱਛਣਾ ਵੀ ਤੂੰ ਆਹ ਕੰਮ ਕਰਨ ਗਿਆ ਸੀ, ਤੇ ਉਹ ਏਦਾਂ ਫਿਰ ਮੂੰਹ ਥੱਲੇ ਕਰਦਾ, ਸਨਮੁਖ ਏਦਾਂ ਆਉਂਦਾ ਤੇ ਬੇਮੁਖ ਏਦਾਂ ਹੁੰਦਾ, ਉਹਦੀਆਂ ਅੱਖਾਂ ਨਹੀਂ ਉੱਠੀਆਂ, ਉਹ ਸਾਹਮਣੇ ਗੱਲ ਨਹੀਂ ਕਰ ਸਕਦਾ ਆਪਣੇ ਮਾਲਕ ਨਾਲ। ਇਹ ਫਰਕ ਹੈ। ਹਾਂਜੀ।
ਵਾਹਿਗੁਰੂ ਤਿਮ ਪਠਿਓ ਨਰਨ ਕੋ।
ਹਾਂ, ਵਾਹਿਗੁਰੂ ਨੇ ਸਾਨੂੰ ਇਸ ਤਰ੍ਹਾਂ ਭੇਜਿਆ ਦੁਨੀਆ ਤੇ। ਵਾਹਿਗੁਰੂ ਨੇ ਆਖਿਆ ਵੀ ਭਾਈ ਤੁਸੀਂ ਕੰਮ ਕਰਨਾ ਦੁਨੀਆ ਤੇ ਜਾ ਕੇ। ਕੀ ਕੰਮ ਕਰਨਾ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਸਤਿਨਾਮ ਸ੍ਰੀ ਵਾਹਿਗੁਰੂ ਜਪਣ ਵਾਸਤੇ ਆਇਆ। ਤੇ ਜੇ ਇੱਥੇ ਆ ਕੇ ਜਪਿਆ ਕੋਈ ਨਹੀਂ ਤੇ ਫਿਰ ਸਾਧ ਸੰਗਤ ਜੀ ਘਾਟਾ ਪੈਣਾ ਸ਼ੁਰੂ ਸਮਝੋ। ਫਿਰ ਜਦੋਂ ਵਾਪਸ ਜਾਣਾ ਤੇ ਪਰਮੇਸ਼ਰ ਦੇ ਦਰਬਾਰ ਵਿੱਚ ਉੱਥੇ ਬੇਮੁਖ ਹੋ ਕੇ ਜਾਣਾ, ਸਨਮੁਖ ਨਹੀਂ ਹੋ ਸਕਦੇ। ਸਨਮੁਖ ਹੋਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਸਾਹਿਬ ਦਾ ਬਚਨ ਮੰਨੋ, ਸਾਥ ਸਾਥ ਸਿਮਰੋ ਗੋਬਿੰਦ, ਵਾਹਿਗੁਰੂ ਵਾਹਿਗੁਰੂ ਜਪੋ। ਹਾਂਜੀ।
ਨਾਮ ਦਾਨ ਇਸ਼ਨਾਨ ਕਰਨ ਕੋ।
ਤਿੰਨ ਗੱਲਾਂ ਦੇ ਲੁਕਾਈਆਂ ਬਾਬੇ ਨਾਨਕ ਨੇ, ਨਾਮ ਜਪੋ, ਦਾਨ ਕਰੋ, ਇਸ਼ਨਾਨ ਕਰੋ। ਨਾਮ ਦਾਨ ਇਸ਼ਨਾਨ ਕਰਨ ਕੋ ਨਾਮ ਜਪਣ ਲਈ ਭੇਜਿਆ ਹੈ।
ਪਾਛਲ ਰਾਤ ਨੀਂਦ ਕੋ ਤਿਆਗੇ।
ਤੇ ਜਿਹੜਾ ਇਸ ਦੁਨੀਆ ਤੇ ਆਇਆ ਪਿਛਲੀ ਰਾਤ ਅੰਮ੍ਰਿਤ ਵੇਲੇ 2-2:30 ਵਜੇ 3 ਵਜੇ ਨੀਂਦ ਤਿਆਗ ਦੇਵੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਨੀਂਦ ਦਾ ਖਹਿੜਾ ਛੱਡ ਦੇਵੇ। ਹਾਂਜੀ।
ਕਰਹਿ ਸੌਚ ਮੰਜਨ ਅਨੁਰਾਗੇ।
ਤੇ ਇਸ਼ਨਾਨ ਪਾਣੀ ਕਰੇ, ਦਾਤਨ ਕੁਰਲਾ ਕਰੇ। ਹਾਂਜੀ।
ਅੰਮ੍ਰਿਤ ਵੇਲੇ ਨਿਤ ਸਤਨਾਮ।
ਤੇ ਅੰਮ੍ਰਿਤ ਵੇਲੇ ਫਿਰ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰੇ। ਹਾਂਜੀ।
ਸਿਮਰਹਿ ਪ੍ਰੀਤ ਧਰਹਿ ਨਿਸ਼ਕਾਮ।
ਨਿਸ਼ਕਾਮ ਹੋ ਕੇ ਪ੍ਰੇਮ ਨਾਲ ਵਾਹਿਗੁਰੂ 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 ਜਪੇ। ਹਾਂਜੀ।
ਗੁਰਬਾਣੀ ਪਠ ਹਿਰਦੈ ਵਿਚਾਰਹਿ।
ਗੁਰਬਾਣੀ ਪੜ੍ਹੇ, ਗੁਰਬਾਣੀ ਦੀ ਵਿਚਾਰ ਕਰੇ, ਪ੍ਰੇਮ ਨਾਲ ਗੁਰਬਾਣੀ ਦਾ ਨਿਤਨੇਮ ਕਰੇ। ਪਹਿਲਾਂ ਵਾਹਿਗੁਰੂ ਦਾ ਸਿਮਰਨ ਕਰੇ, ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਪੈ, ਸਭ ਕਿਲਵਿਖ ਪਾਪ ਦੁਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਸਤਿਗੁਰੂ ਦੀ ਬਾਣੀ ਪੜ੍ਹੇ, ਨਿਤਨੇਮ ਕਰੇ। ਹਾਂਜੀ।
ਧਰਨ ਉਦੈ ਨਿਜ ਕਾਜ ਸੰਭਾਰਹਿ।
ਸੂਰਜ ਚੜ੍ਹੇ ਤੇ ਫਿਰ ਆਪਣੇ ਕੰਮਕਾਰ ਤੇ ਜਿਹੜੀ ਉਹਦੀ ਡਿਊਟੀ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਖੇਤੀਬਾੜੀ ਕਰਦਾ ਹੈ, ਜਾਂ ਕੋਈ ਦੁਕਾਨਦਾਰੀ ਕਰਦਾ, ਕੋਈ ਵਪਾਰ ਕਰਦਾ, ਜਿਹੜਾ ਵੀ ਕੰਮ ਕਰਦਾ, ਆਪਣੀ ਕਿਰਤ ਕਰਨ ਲੱਗ ਜਾਵੇ। ਹਾਂਜੀ।
ਮੁਖ ਮਹਿ ਕਿਦੋ ਹਿਰਦੇ ਸਤਨਾਮੋ।
ਤੇ ਹਿਰਦੇ ਵਿੱਚ ਵਾਹਿਗੁਰੂ ਵਾਹਿਗੁਰੂ ਦੀ ਯਾਦ ਬਣੀ ਰਵੇ ਤੇ ਮੂੰਹ ਤੋਂ ਵਾਹਿਗੁਰੂ ਦਾ ਜਾਪ ਚੱਲਦਾ ਰਵੇ। ਪਹਿਲਾਂ ਤਾਂ ਮੂੰਹ ਤੋਂ ਕਰਨਾ ਪੈਂਦਾ, ਫਿਰ ਹਿਰਦੇ 'ਚ ਉਤਰ ਜਾਂਦਾ। ਪਹਿਲਾਂ ਰਸਨਾ ਨਾਲ ਵਾਹਿਗੁਰੂ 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 ਜਪਣਾ ਪੈਂਦਾ, ਫਿਰ ਹਿਰਦੇ 'ਚ ਆਪੇ ਯਾਦ ਬਣ ਜਾਂਦਾ। ਸਿਮਰਨ ਪਹਿਲਾਂ ਜਾਪ ਹੈ, ਫਿਰ ਸਿਮਰਨ ਹੈ। ਸਾਧ ਸੰਗਤ ਜੀ, ਪਹਿਲਾਂ ਜਾਪ ਹੈ, ਵਾਹਿਗੁਰੂ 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 ਵਾਹਿਗੁਰੂ, ਮੂੰਹ ਤੋਂ ਬੋਲਣਾ ਬੈਖਰੀ ਬਾਣੀ ਦੁਆਰਾ, ਇਹ ਜਾਪ ਹੈ। ਫਿਰ ਜਾਪ ਹੌਲੇ ਹੌਲੇ ਸਵਾਸਾਂ ਥਾਣੀ ਹੁੰਦਾ, ਸੁਰਤੀ 'ਚ ਜਾਂਦਾ ਹੈ, ਰੋਮ ਰੋਮ 'ਚ ਵਸ ਜਾਂਦਾ ਗੁਰਮੁਖਾਂ ਦੇ, ਤੇ ਫਿਰ ਇਹ ਸਿਮਰਨ ਬਣ ਜਾਂਦਾ ਹੈ, ਯਾਦ ਬਣ ਜਾਂਦੀ ਪਰਮੇਸ਼ਰ ਦੀ। ਤੋ ਮਹਾਰਾਜ ਕਹਿੰਦੇ ਪਹਿਲਾਂ ਭਾਈ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕਰੇ, ਵਾਹਿਗੁਰੂ ਦਾ ਜਾਪ ਕਰੇ, ਫਿਰ ਗੁਰਬਾਣੀ ਪੜ੍ਹੇ, ਦਿਨੇ ਆਪਣਾ ਕੰਮਕਾਰ ਕਰਦਿਆਂ ਹੋਇਆਂ ਵੀ ਸਿਮਰਨ ਕਰੇ। ਜੇ ਅਜੇ ਸਿਮਰਨ ਦੀ ਅਵਸਥਾ ਨਹੀਂ ਆਈ ਤਾਂ ਜਾਪ ਤਾਂ ਨਾ ਛੱਡੇ। ਜਾਪ ਨਹੀਂ ਸਿਮਰਨ ਬਣਨਾ, ਜਾਪ ਨੇ ਹੀ ਸਿਮਰਨ ਬਣਨਾ। ਪਹਿਲਾਂ ਜਾਪ ਹੈ, ਫਿਰ ਸਿਮਰਨ ਹੈ। ਪਹਿਲਾਂ ਫੁੱਲ ਹੈ, ਪਿੱਛੋਂ ਫਲ ਹੈ। ਪਹਿਲਾਂ ਦੁੱਧ ਹੈ, ਪਿੱਛੋਂ ਘਿਓ ਹੈ। ਸਿੱਧੀ ਜਿਹੀ ਗੱਲ ਹੈ। ਪਹਿਲਾਂ ਬੀਜ ਬੀਜੋਗੇ, ਫਿਰ ਬੂਟਾ ਹੋਵੇਗਾ, ਫਿਰ ਫਲ ਲੱਗੇਗਾ। ਇਹ ਸਿਮਰਨ ਦੀ ਅਵਸਥਾ ਆਏਗੀ। ਪਹਿਲਾਂ ਜਾਪ ਕਰੋ, ਤੁਰਦੇ ਫਿਰਦੇ ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਜਾਪ ਜਾਂ ਫਿਰ ਸਿਮਰਨ ਸੁਰਤੀ ਦੇ ਨਾਲ ਸ਼ਬਦ ਦਾ ਕਰੀ ਜਾਵੇ। ਹਾਂਜੀ।
ਸਦਾ ਸੰਭਾਰਹਿ ਕਰਤੇ ਕਾਮੂ।
ਕੰਮਕਾਰ ਕਰਦਿਆਂ ਹੋਇਆਂ ਆਪਣੀ ਕਿਰਤ ਬਿਰਤ ਨਹੀਂ ਛੱਡਣੀ, ਕਿਰਤ ਬਿਰਤ ਵੀ ਕਰਨੀ ਹੈ। ਕੰਮਕਾਰ ਕਰਦਿਆਂ ਸਿਮਰਨ ਨਹੀਂ ਛੱਡਣਾ। ਦੋਵੇਂ ਗੱਲਾਂ ਦੇਖੋ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਮ।
ਹੱਥਾਂ ਪੈਰਾਂ ਨਾਲ ਕੰਮ ਕਰਨਾ ਜੇ, ਆਪਣਾ ਚਿੱਤ ਮਹਾਰਾਜ ਦੇ ਚਰਨਾਂ 'ਚ ਵਾਹਿਗੁਰੂ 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 ਇਸ ਤੇ ਜੋੜਨਾ ਜੇ। ਹਾਂਜੀ।
ਜਿਨਹੁ ਨਾ ਮਨ ਤੇ ਪ੍ਰਭੂ ਵਿਸਾਰਿਓ।
ਗੁਰੂ ਅਰਜਨ ਦੇਵ ਕਹਿੰਦੇ ਭਾਈ ਸਮੁੰਦਾ ਜੀ, ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣੇ ਮਨ ਤੋਂ ਵਿਸਾਰਿਆ ਨਹੀਂ, ਕਦੀ ਮਹਾਰਾਜ ਨੂੰ ਭੁਲਾਇਆ ਨਹੀਂ ਪਰਮੇਸ਼ਰ ਨੂੰ,
ਸਤ ਸੰਗਤ ਮਿਲ ਬੇਹਿਤ ਧਾਰਿਓ।
ਔਰ ਸਾਧ ਸੰਗਤ ਨੂੰ ਮਿਲਣਾ ਚਾਹੁੰਦੇ ਰਹੇ, ਹਮੇਸ਼ਾ ਸਾਧ ਸੰਗਤ 'ਚ ਮਿਲੇ ਰਹੀਏ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਨਿਤ ਸੰਤ ਜਨਾਂ ਕੀ ਸੰਗਤ ਜਾਏ ਬਈਐ ਮੂੰਹ ਜੋੜੀਐ। ਮਹਾਰਾਜ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਗੁਰਮੁਖਾਂ ਦੀ ਸੰਗਤ ਵਿੱਚ, ਅਭਿਆਸੀਆਂ ਦੀ ਸੰਗਤ ਵਿੱਚ ਬਹਿ ਕੇ ਵਾਹਿਗੁਰੂ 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 ਜਪਣਾ, ਕੀਰਤਨ ਸੁਣਨਾ, ਕਥਾ ਸੁਣਨੀ, ਬਾਣੀ ਪੜ੍ਹਨੀ, ਇਹ ਕੰਮ ਛੱਡੇ ਨਾ। ਕਈ ਵਾਰੀ ਅਸੀਂ ਘਬਰਾ ਜਾਂਦੇ ਹਾਂ ਵੀ ਰਸ ਨਹੀਂ ਆਉਂਦਾ, ਸਮਝ ਨਹੀਂ ਆਉਂਦੀ। ਇਹ ਸਾਰਾ ਕੁਝ ਹੌਲੇ ਹੌਲੇ ਸਮਝ ਇੱਕ ਦਿਨ ਥੋੜ੍ਹਾ ਆਉਂਦੀ। ਬੱਚਾ ਪਹਿਲੇ ਦਿਨ ਸਕੂਲ ਜਾਂਦਾ, ਪਹਿਲੇ ਦਿਨ ਸਕੂਲ ਨੂੰ ਦੇਖ ਕੇ ਹੈਰਾਨ ਹੁੰਦਾ ਵੀ ਮੈਨੂੰ ਕਿੱਥੇ ਲੈ ਆਏ, ਉਹਨੂੰ ਕੋਈ ਸਮਝ ਨਹੀਂ ਹੁੰਦੀ। ਹੌਲੇ ਹੌਲੇ ਉੱਥੇ ਬਹਿਣਾ ਸਿੱਖਦਾ, ਦੇਖਦਾ, 6 ਮਹੀਨੇ ਸਾਲ ਤਾਂ ਉਹਨੂੰ ਬਹਿਣ ਤੇ ਲੱਗ ਜਾਂਦੇ ਉੱਥੇ। ਫਿਰ ਹੌਲੇ ਹੌਲੇ ਪੜ੍ਹਨਾ ਸਿੱਖਦਾ, ਪੜ੍ਹਦੇ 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 ਕਿੱਡਾ ਵੱਡਾ ਵਿਦਵਾਨ, ਡਾਕਟਰ, ਇੰਜੀਨੀਅਰ, ਵਕੀਲ, ਜੱਜ ਬਣ ਜਾਂਦਾ। ਪਹਿਲੇ ਦਿਨ ਹੀ ਜੇ ਕੋਈ ਆਵੇ ਗੁਰਦੁਆਰੇ ਤੇ ਆਖੇ ਮੇਰਾ ਮਨ ਨਹੀਂ ਲੱਗਾ, ਮੈਨੂੰ ਕਥਾ ਨਹੀਂ ਚੰਗੀ ਲੱਗੀ, ਕੀਰਤਨ ਨਹੀਂ ਚੰਗਾ ਲੱਗਾ, ਮੈਨੂੰ ਬਾਣੀ ਨਹੀਂ ਚੰਗੀ ਲੱਗੀ, ਮੇਰਾ ਨਾਮ ਵਿੱਚ ਮਨ ਨਹੀਂ ਜੁੜਦਾ, ਪਹਿਲੇ ਦਿਨ ਨਹੀਂ ਜੁੜਦਾ, ਪਹਿਲੇ ਦਿਨ ਨਹੀਂ ਜੁੜਦਾ। ਜੁੜ ਵੀ ਸਕਦਾ ਮਹਾਰਾਜ ਦੀ ਕਿਰਪਾ ਹੋਵੇ ਤੇ, ਪਰ ਜੇ ਨਹੀਂ ਜੁੜਦਾ ਤਾਂ ਵੀ ਭਾਈ ਵੀਰ ਸਿੰਘ ਜੀ ਨੇ ਲਿਖਿਆ ਵੀ ਅਭਿਆਸ ਨਾ ਛੱਡੋ। ਇੱਕ ਦਿਨ ਰਸ ਦੇਵੇਗਾ ਮਹਾਰਾਜ। ਰਸ ਦੇ ਉੱਤੇ ਸਾਡਾ ਹੱਕ ਨਹੀਂ, ਰਸ ਵਾਹਿਗੁਰੂ ਦੀ ਦਾਤ ਹੈ, ਉਹਨੇ ਜਦੋਂ ਦੇਣਾ ਉਦੋਂ ਹੀ ਆਉਣਾ। ਤੇ ਮਹਾਰਾਜ ਕਹਿੰਦੇ ਭਾਈ ਅਭਿਆਸ ਕਰੀ ਜਾਵੇ, ਤੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ, ਜਦੋਂ ਯਾਦ ਆਵੇ। ਮਾਇਆ ਦਾ ਕੰਮ ਹੈ ਭੁਲਾਣਾ, ਮਾਇਆ ਦਾ ਕੰਮ ਹੈ ਭੁਲਾਣਾ ਤੇ ਗੁਰੂ ਦਾ ਕੰਮ ਹੈ ਯਾਦ ਕਰਾਉਣਾ। ਗੁਰੂ ਨੇ ਸਾਨੂੰ ਸਿਮਰਨ ਕਰਾਉਣਾ ਹੈ ਗੁਰਬਾਣੀ ਦੇ ਨਾਲ। ਸਾਨੂੰ ਗੁਰਬਾਣੀ ਕਿਉਂ ਪੜ੍ਹਨ ਨੂੰ ਕਿਹਾ ਜਾਂਦਾ ਬਾਰ-ਬਾਰ? ਵੀ ਗੁਰਬਾਣੀ ਦੇ ਜਾਪ ਵਿੱਚੋਂ ਨਾਮ ਦਾ ਜਾਪ ਮਿਲਦਾ ਹੈ। ਗੁਰਬਾਣੀ ਪੜ੍ਹਾਂਗੇ ਤੇ ਉਹਦੇ ਵਿੱਚੋਂ ਫਿਰ ਸਾਨੂੰ ਇਹ ਪ੍ਰੇਰਣਾ ਮਿਲੇਗੀ ਵੀ ਵਾਹਿਗੁਰੂ ਵਾਹਿਗੁਰੂ ਜਪੋ। ਜਦੋਂ ਵਾਹਿਗੁਰੂ ਵਾਹਿਗੁਰੂ ਜਪਾਂਗੇ ਤੇ ਗੁਰਬਾਣੀ ਦੀ ਸਮਝ ਆਵੇਗੀ। ਇਹ ਦੋਵੇਂ ਚੀਜ਼ਾਂ ਇੱਕ ਦੂਜੀ ਦੇ ਨਾਲ ਜ਼ਰੂਰੀ ਨੇ। ਜੇ ਇਕੱਲਾ ਆਪਾਂ ਕਹੀਏ ਵੀ ਨਾਮ ਜਪੀਏ, ਬਾਣੀ ਨਾ ਪੜ੍ਹੀਏ, ਤਾਂ ਵੀ ਗੱਲ ਨਹੀਂ ਬਣਦੀ। ਜੇ ਇਕੱਲੀ ਬਾਣੀ ਪੜ੍ਹੀਏ, ਨਾਮ ਨਾ ਜਪੀਏ, ਤਾਂ ਵੀ ਬਾਣੀ ਦੀ ਸਮਝ ਨਹੀਂ ਪੈਂਦੀ। ਦੋਵੇਂ ਗੱਲਾਂ ਜ਼ਰੂਰੀ ਨੇ, ਬਾਣੀ ਵੀ ਪੜ੍ਹਨੀ ਹੈ, ਨਾਮ ਵੀ ਜਪਣਾ। ਹਾਂਜੀ।
ਜਥਾ ਸ਼ਕਤ ਨਿਤ ਦੇਤੇ ਦਾਨ।
ਫਿਰ ਜਥਾ ਸ਼ਕਤੀ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਗੁਰੂ ਘਰਾਂ ਦੇ ਪੰਥ ਦੇ ਕਾਰਜਾਂ ਲਈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸਮਝ ਕੇ ਗਰੀਬ ਨੂੰ ਪ੍ਰਸ਼ਾਦਾ ਛਕਾਉਣਾ। ਜਿਵੇਂ ਕੱਲ੍ਹ ਕਥਾ 'ਚ ਆਇਆ ਸੀ ਵੀ ਸਭ ਤੋਂ ਵੱਡਾ ਪੁੰਨ ਪ੍ਰਸ਼ਾਦੇ ਦਾ ਹੀ ਹੈ। ਪਹਿਲੇ ਨੰਬਰ ਤੇ ਪ੍ਰਸ਼ਾਦਾ, ਦੂਜੇ ਨੰਬਰ ਤੇ ਕੱਪੜਾ, ਫਿਰ ਉਸ ਤੋਂ ਬਾਅਦ ਵਿੱਦਿਆ ਦਾ ਦਾਨ, ਪੜ੍ਹਾਈ ਲਿਖਾਈ ਕਰਾਉਣੀ, ਹੋਰ ਕਿਸੇ ਦੀ ਬਿਮਾਰੀ ਦੇ ਵਿੱਚ ਕੋਈ ਦਵਾਈ ਬੂਟੀ ਦੇਣੀ, ਜਿੰਨੀ ਸੇਵਾ ਦਾਨ ਪੁੰਨ ਕਰ ਸਕਦੇ ਹੋ ਕਰੋ। ਹਾਂਜੀ।
ਨਗਨ ਸ਼ੁਧਤ ਕੋ ਦੇਖ ਸੁਜਾਨ।
ਭੁੱਖੇ ਨੰਗੇ ਨੂੰ ਵੇਖ ਕੇ ਉਹ 'ਤੇ ਤਰਸ ਕਰਨਾ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਤੇ ਨੰਗੇ ਨੂੰ ਕੱਪੜਾ ਦੇਣਾ। ਹਾਂਜੀ।
ਜਿਨ ਜਗ ਮਹਿ ਇਮ ਕਾਜ ਬਨਾਇਓ।
ਜਿਨ੍ਹਾਂ ਲੋਕਾਂ ਨੇ ਦੁਨੀਆ ਤੇ ਆ ਕੇ ਇਹ ਕੰਮ ਕੀਤਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਮਝੋ ਉਹ ਸਨਮੁਖ ਹਨ। ਭਾਈ ਸਮੁੰਦਰ ਨੇ ਪੁੱਛਿਆ ਵੀ ਸਨਮੁਖ ਕੌਣ ਹੈ? ਮਹਾਰਾਜ ਕਹਿੰਦੇ ਕੰਮ ਤੇ ਭੇਜੀਏ, ਕੰਮ ਕਰਕੇ ਆ ਜਾਵੇ, ਸਨਮੁਖ ਤੁਰਿਆ ਆਉਂਦਾ ਹੈ। ਕੰਮ ਤੇ ਭੇਜੀਏ, ਕੰਮ ਨਾ ਕਰੇ, ਇੱਧਰ ਉੱਧਰ ਲੁਕਦਾ, ਸਾਹਮਣੇ ਨਹੀਂ ਆਉਂਦਾ, ਉਹ ਬੇਮੁਖ। ਦੁਨੀਆ ਦੇ ਆਏ ਹੋਏ ਜਿਨ੍ਹਾਂ ਨੇ ਨਾਮ ਜਪਿਆ, ਬਾਣੀ ਪੜ੍ਹੀ, ਦਾਨ ਪੁੰਨ ਕੀਤਾ, ਚੰਗੇ ਕੰਮ ਕੀਤੇ ਹਨ।
ਲਗ ਬਿਸਯਨ ਨਹਿ ਜਨਮ ਗਵਾਇਓ।
ਆਪਣਾ ਜਨਮ ਵਿਸ਼ੇ ਵਿਕਾਰਾਂ ਵਿੱਚ ਲੱਗ ਕੇ ਖਰਾਬ ਨਹੀਂ ਕੀਤਾ। ਹਾਂਜੀ।
ਵਾਹਿਗੁਰੂ ਕੇ ਸਨਮੁਖ ਸੋਏ।
ਉਹ ਬੰਦੇ ਸਨਮੁਖ ਹਨ, ਉਹ ਵਾਹਿਗੁਰੂ ਦੇ ਸਨਮੁਖ ਤੁਰੇ ਜਾਂਦੇ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮਲਿਆ। ਇਹੋ ਜਿਹੇ ਗੁਰਮੁਖਾਂ ਦੀ ਸਦਾ ਹੀ ਜੈ ਜੈਕਾਰ ਹੁੰਦੀ ਹੈ। ਇਸ ਹਫ਼ਤੇ ਆਪਾਂ ਸਾਧ ਸੰਗਤ ਜੀ ਮਹਾਨ ਜਰਨੈਲ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸੁਲਤਾਨੁਲ ਕੌਮ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਚੌਥੇ ਜਥੇਦਾਰ ਹੋਏ। ਅਹਿਮਦ ਸ਼ਾਹ ਅਬਦਾਲੀ ਜਿਹਦੇ ਨਾਂ ਤੋਂ ਕੰਬਦਾ ਸੀ, ਉਸ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਦਾ ਆਪਾਂ 300 ਸਾਲਾ ਜਨਮ ਦਿਨ ਮਨਾ ਰਹੇ ਹਾਂ, ਕਿਉਂਕਿ ਉਹਨਾਂ ਦਾ ਆਉਣਾ ਵੀ ਸਫਲ, ਉਹਨਾਂ ਦਾ ਜਾਣਾ ਵੀ ਸਫਲ ਹੈ। ਉਹ ਸਨਮੁਖ ਹੋ ਗਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਉਹ ਜਨਮ ਸਵਾਰ ਜਾਂਦੇ ਆ, ਆਪਣੇ ਜੀਵਨ ਦੀ ਬਾਜੀ ਜਿੱਤ ਜਾਂਦੇ ਆ ਨਾਮ ਜਪ ਕੇ। ਆਪਾਂ ਸਾਰਿਆਂ ਨੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਜੀ ਦਾ ਜੋ ਜਨਮ ਦਿਨ 300 ਸਾਲਾ ਪੰਜਾਬ ਵਿੱਚ ਮਨਾਇਆ, ਇੰਡੀਆ 'ਚ ਹੋਰ ਵੀ ਕਈ ਸ਼ਹਿਰਾਂ 'ਚ, ਕੈਲੀਫੋਰਨੀਆ ਵਿੱਚ ਵੀ, ਸਰੀ ਵਿੱਚ ਵੀ ਮਨਾਇਆ ਗਿਆ। ਆਪਾਂ ਇੱਥੇ ਸਿਆਟਲ ਦੇ ਵਿੱਚ ਵੀ ਮਨਾਉਣਾ ਹੈ, ਵਾਸ਼ਿੰਗਟਨ ਦੇ ਵਿੱਚ। ਸਤਿਕਾਰਯੋਗ ਭਾਈ ਲਖਬੀਰ ਸਿੰਘ ਜੀ ਗੁਰੂ ਪਿਆਰੇ ਨਾਮ ਸਿਮਰਨ ਕਰਾਉਂਦੇ ਨੇ। ਇਹਨਾਂ ਨੇ ਪ੍ਰੇਰਣਾ ਦਿੱਤੀ ਵੀ ਬਾਬਾ ਜੀ ਦਾ ਜਨਮ ਦਿਨ ਆਪਾਂ ਸਾਰੇ ਮਨਾਈਏ ਤੇ ਅਖੰਡ ਪਾਠ ਸਾਹਿਬ ਦੀ ਸੇਵਾ, ਲੰਗਰਾਂ ਦੀ ਸੇਵਾ ਆਪ ਜੀ ਨੇ ਸਾਰਿਆਂ ਨੇ ਗੁਰਮੁਖਾਂ ਨੇ ਲਈ ਹੈ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਉਹ ਦਿਹਾੜਾ ਮਨਾਉਣਾ ਹੈ, ਸਾਰਿਆਂ ਨੇ ਹਾਜ਼ਰੀ ਭਰਨੀ। ਕਿਉਂ? ਕਿਉਂਕਿ ਉਹ ਗੁਰਮੁਖ ਸਨਮੁਖ ਸਨ ਗੁਰੂ ਦੇ। ਜਦੋਂ ਚੜ੍ਹਾਈ ਕੀਤੀ ਨਾ ਬਾਬਾ ਜੱਸਾ ਸਿੰਘ ਜੀ ਨੇ, ਉਹ ਵੀ ਹਰਿਮੰਦਰ ਸਾਹਿਬ ਆ ਕੇ ਕੀਤੀ। ਅੰਮ੍ਰਿਤਸਰ ਜਿੱਥੇ ਬਾਬਾ ਅਟਲ ਜੀ ਦੀ ਸਮਾਧ ਹੈ, ਬਾਬੇ ਅਟਲ ਜੀ ਦੇ ਨਾਲ ਹੀ ਬਾਬਾ ਜੱਸਾ ਸਿੰਘ ਜੀ ਦੀ ਸਮਾਧ ਹੈ। ਇਹੋ ਜਿਹੇ ਮਹਾਂਪੁਰਸ਼ ਜੀਵਨਾ ਵੀ ਗੁਰੂ ਦੇ ਨਾਲ, ਮਰਨਾ ਵੀ ਗੁਰੂ ਦੇ ਨਾਲ। ਸਾਧ ਸੰਗਤ ਜੀ, ਉਹ ਸਨਮੁਖ ਹੁੰਦੇ ਆ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ, ਆਪਣਾ ਹੰਕਾਰ ਛੱਡ ਕੇ, ਮੈਂ ਮੇਰੀ ਨੂੰ ਛੱਡ ਕੇ ਸਦਾ ਰਹਿ ਪਰਣੈ, ਗੁਰੂ ਦੇ ਆਸਰੇ ਤੇ ਰਹਿੰਦੇ। ਹਰ ਬਿਨ ਅਵਰ ਨ ਜਾਣੈ ਕੋਏ, ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਉਹੋ ਜਿਹੇ ਗੁਰੂ ਦੇ ਸਨਮੁਖ ਸਿੱਖ ਗੁਰੂ ਤੋਂ ਬਿਨਾਂ ਹੋਰ ਨਹੀਂ ਕਿਸੇ ਨੂੰ ਜਾਣਦੇ, ਗੁਰੂ ਦੀ ਪਰਵਾਹ ਕਰਦੇ, ਬਾਕੀ ਨਹੀਂ ਕਿਸੇ ਦੀ ਪਰਵਾਹ ਕਰਦੇ। ਬੜੇ ਬੇਪਰਵਾਹ, ਪਰਮੇਸ਼ਰ ਦੇ ਰੰਗਾਂ 'ਚ ਰੰਗਣੇ ਹੋਏ, ਉਹ ਸਨਮੁਖ ਹੁੰਦੇ ਆ। ਹਾਂਜੀ।
ਕਾਜ ਸੁਧਾਰ ਜਾਏ ਪ੍ਰਭ ਮਿਲੇ।
ਆਪਣੇ ਜੀਵਨ ਦਾ ਲਕਸ਼ ਪ੍ਰਾਪਤ ਕਰ ਲਿਆ, ਜੋ ਦੁਨੀਆ ਤੇ ਆ ਕੇ ਕਰਨਾ ਸੀ, ਜਿਸ ਕੰਮ ਲਈ ਵਾਹਿਗੁਰੂ ਨੇ ਭੇਜਿਆ ਸੀ ਉਹ ਕੰਮ ਕਰ ਲਿਆ ਤੇ ਆਪ ਕੰਮ ਸੁਧਾਰ ਕੇ ਗਏ। ਵਾਹਿਗੁਰੂ ਦੇ ਦਰਬਾਰ ਤੇ ਖਿੜੇ ਮੱਥੇ ਉਜਲੇ ਮੁਖ ਲੈ ਕੇ ਜਾਂਦੇ। ਪਰਮੇਸ਼ਰ ਅੱਗੋਂ ਦੀ ਆ ਕੇ ਮਿਲਦਾ ਹੈ, ਸਤਿਕਾਰ ਦਿੰਦਾ, ਗਲ ਨਾਲ ਲਾਉਂਦਾ ਹੈ ਉਹਨਾਂ ਨੂੰ। ਹਾਂਜੀ।
ਲਹੈ ਆਨੰਦ ਮੁਕਤ ਸੇ ਭਲੇ।
ਉਹ ਆਨੰਦ ਲੈਂਦੇ ਨੇ, ਮੁਕਤੀ ਦਾ ਆਨੰਦ। ਉਹ ਜਿਉਂਦੇ ਹੀ ਮੁਕਤ ਹੁੰਦੇ ਨੇ, ਮਰ ਕੇ ਤਾਂ ਮੁਕਤੀ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ, ਕਿਸੇ ਨੂੰ ਕੀ ਪਤਾ। ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨ ਜਾਣੈ ਕੋਇਲਾ। ਬਾਬੇ ਜੱਸਾ ਸਿੰਘ ਜੀ ਵਰਗੇ ਜਿਉਂਦੇ ਹੀ ਮੁਕਤ ਹਨ। ਉਹ ਮਹਾਂਪੁਰਸ਼ ਨਾਮ ਜਪਣ ਵਾਲੇ ਗੁਰੂ ਦੇ ਸਿੱਖ ਜਿਉਂਦੇ ਹੀ ਮੁਕਤ, ਆਪਣਾ ਜੀਵਨ ਸਫਲਾ ਕਰ ਜਾਂਦੇ। ਹਾਂਜੀ।
ਜਿਨਹੁ ਨਾ ਜਗ ਮਹਿ ਕਾਜ ਸੁਧਾਰਾ।
ਦੂਜੇ ਪਾਸੇ ਬੇਮੁਖ ਕੌਣ ਨੇ? ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਨੇ ਦੁਨੀਆ ਤੇ ਆ ਕੇ ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ, ਆਪਣਾ ਕੰਮ ਨਹੀਂ ਸੁਧਾਰਿਆ। ਹਾਂਜੀ।
ਸੋ ਬੇਮੁਖ ਨਿਤ ਰਹੈ ਦੁਖਾਰਾ।
ਉਹ ਬੇਮੁਖ ਦੁਖੀ ਰਹਿੰਦੇ ਨੇ, ਸਦਾ ਹੀ ਦੁਖੀ ਰਹਿੰਦੇ ਨੇ। ਹਾਂਜੀ।
ਸੁਨਤ ਸਮੁੰਦੇ ਜੁਗ ਕਰ ਜੋਰੇ।
ਇਹ ਸੁਣ ਕੇ ਭਾਈ ਸਮੁੰਦਾ ਜੀ ਨੇ ਹੱਥ ਜੋੜ ਲਏ।
ਕਰੋ ਦਇਆ ਸ੍ਰੀ ਗੁਰੂ ਨਿਹੋਰੇ।
ਹੇ ਮਹਾਰਾਜ, ਮੇਰੇ ਤੇ ਵੀ ਦਇਆ ਕਰੋ, ਮੈਨੂੰ ਵੀ ਆਪਣਾ ਸਨਮੁਖ ਸਿੱਖ ਬਣਾ ਲਓ, ਕਿਉਂਕਿ ਗੁਰੂ ਦੇ ਵੱਸ ਹੈ, ਸਾਡੇ ਵੱਸ ਨਹੀਂ ਕੁਛ।
ਅਸੀਂ ਅਰਦਾਸ ਕਰੀਏ ਬਸ, ਸੱਚੇ ਪਾਤਸ਼ਾਹ ਕਿਰਪਾ ਕਰੋ, ਦਇਆ ਕਰੋ, ਸਾਨੂੰ ਸਨਮੁਖ ਸਿੱਖ ਬਣਾਓ ਆਪਣਾ। ਹਾਂਜੀ।
ਮੁਝ ਕੋ ਸਨਮੁਖ ਆਪ ਬਨਾਵੋ।
ਆਪ ਕਿਰਪਾ ਕਰਕੇ ਮਹਾਰਾਜ ਮੈਨੂੰ ਸਨਮੁਖ ਬਣਾਓ। ਮੈਂ ਵੀ ਜਿਹੜੇ ਕੰਮ ਲਈ ਦੁਨੀਆ ਤੇ ਆਇਆ ਹਾਂ ਨਾਮ ਜਪਣ, ਉਹ ਕੰਮ ਮੈਂ ਕਰਕੇ ਜਾਵਾਂ। ਹਾਂਜੀ।
ਦੇਹੋ ਤੀਨ ਹੋ ਗੁਣ ਕੋ ਬਖਸ਼ਾਵੋ।
ਹਾਂਜੀ।
ਦੇਹੋ ਤੀਨ ਹੋ ਗੁਣ ਕੋ ਬਖਸ਼ਾਵੋ।
ਹੇ ਮਹਾਰਾਜ ਜੀ, ਇਹ ਜਿਹੜੇ ਤਿੰਨ ਗੁਣ ਨੇ, ਨਾਮ, ਦਾਨ, ਇਸ਼ਨਾਨ, ਇਹ ਮੈਨੂੰ ਦੇ ਦਿਓ ਤੇ ਮੈਨੂੰ ਬਖਸ਼ ਦਿਓ। ਨਾਮ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦਾ ਇਸ਼ਨਾਨ ਤੇ ਦਸਾਂ ਨੌਹਾਂ ਦੀ ਕਿਰਤ ਕਰਕੇ ਕੀਤਾ ਹੋਇਆ ਦਾਨ, ਇਹ ਜਿਹੜੀ ਮੈਨੂੰ ਮਹਾਰਾਜ ਜੀ ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ। ਹਾਂਜੀ।
ਗੁਰ ਕਹਿ ਸਨਮੁਖ ਸਿੱਖ ਹੋਏ ਜਬੈ।
ਸਤਿਗੁਰੂ ਕਹਿਣ ਲੱਗੇ, ਭਾਈ ਜਦੋਂ ਕੋਈ ਸਿੱਖ ਸਨਮੁਖ ਹੋ ਜਾਂਦਾ ਹੈ,
ਹੋਏ ਆਵਹਿ ਗੁਰ ਕਰੁਣਾ ਤਬੈ।
ਉਹਦੇ ਤੇ ਗੁਰੂ ਦੀ ਫਿਰ ਕਿਰਪਾ ਹੋ ਜਾਂਦੀ ਹੈ।
ਤਬਹਿ ਸਮੁੰਦਰ ਗੁਰ ਬਚ ਮਾਨਾ।
ਤਾਂ ਭਾਈ ਸਮੁੰਦਰ ਜੀ ਨੇ ਗੁਰੂ ਦੇ ਬਚਨ ਮੰਨ ਲਏ।
ਤਿਮ ਹੀ ਕਰਨ ਲਗਿਓ ਸ਼ੁਭ ਜਾਨਾ।
ਫਿਰ ਉਸੇ ਤਰ੍ਹਾਂ ਹੀ ਭਾਈ ਸਮੁੰਦਾ ਜੋ ਗੁਰੂ ਸਾਹਿਬ ਨੇ ਰਹਿਤ ਦੱਸੀ ਸੀ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਬਾਣੀ ਪੜ੍ਹਨੀ, ਦਸਾਂ ਨਹੁੰਆਂ ਦੀ ਕਿਰਤ ਕਰਨੀ, ਵੰਡ ਕੇ ਛਕਣਾ, ਸਰਬੱਤ ਦਾ ਭਲਾ ਮੰਗਣਾ, ਇਹ ਭਾਈ ਸਮੁੰਦਾ ਜੀ ਕਰਨ ਲੱਗ ਪਏ। ਹਾਂਜੀ।
ਕੇਤਕ ਦਿਨ ਮਹਿ ਪ੍ਰਾਪਤ ਗਿਆਨਾ।
ਤੇ ਥੋੜੇ ਦਿਨਾਂ ਵਿੱਚ ਹੀ ਭਗਤੀ ਕਰਦੇ ਕਰਦੇ ਆਤਮ ਗਿਆਨੀ ਹੋ ਗਏ। ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਪਹਿਲਾਂ ਸ਼ੁਭ ਕਰਮ ਕਰਨੇ, ਫਿਰ ਭਗਤੀ ਪੈਦਾ ਹੁੰਦੀ ਹੈ। ਭਗਤੀ ਕਰਨ ਨਾਲ ਫਿਰ ਆਤਮ ਗਿਆਨ ਪੈਦਾ ਹੁੰਦਾ ਹੈ, ਆਤਮ ਗਿਆਨ ਤੋਂ ਮੁਕਤੀ ਹੁੰਦੀ ਹੈ, ਸੁਤੇ ਸਿੱਧੀ ਹੋ ਜਾਂਦਾ, ਸਭ ਸਤਿਗੁਰੂ ਦੀ ਕਿਰਪਾ ਨਾਲ ਹੋ ਗਿਆ। ਹਾਂਜੀ।
ਸੁਨਹਿ ਸਦਾ ਜਮ ਗੁਰੂ ਬਖਾਨਾ।
ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮੱਤ ਦਿੱਤੀ ਸੀ, ਜਾਂ ਗੁਰੂ ਅਰਜਨ ਸਾਹਿਬ ਨੇ ਸੁਮੱਤ ਬਖਸ਼ੀ ਭਾਈ ਸਮੁੰਦੇ ਨੂੰ, ਉੱਦਾਂ ਹੀ ਉਹ ਕਰਦੇ, ਬਾਣੀ ਸੁਣਦੇ, ਕੀਰਤਨ ਸੁਣਦੇ, ਕਥਾ ਸੁਣਦੇ ਹਨ। ਹਾਂਜੀ।
ਕੁੱਲੂ ਭੁੱਲੂ ਚੰਜੂ ਦੋਏ।
ਸੋ ਇਸ ਤਰ੍ਹਾਂ ਸਾਧ ਸੰਗਤ ਜੀ ਮਹਾਰਾਜ ਦੇ ਕੋਲ ਬੇਅੰਤ ਸਿੱਖ ਆ ਰਹੇ ਨੇ। ਹੁਣ ਅੱਗੇ ਭਾਈ ਕੁੱਲੂ, ਭਾਈ ਭੁੱਲੂ ਜੀ, ਇਹ ਝੰਜੂ ਗੋਤ ਦੇ ਉਹਨਾਂ ਦੀ ਕਥਾ ਆਵੇਗੀ। ਸੋ ਆਓ ਹੁਣ ਇੰਨੀ ਹੀ ਸਮਾਪਤੀ ਹੈ, ਇੱਥੇ ਹੀ ਭਾਈ ਕੁੱਲਾ ਭੁੱਲਾ ਦਾ ਪ੍ਰਸੰਗ ਅੱਗੇ ਆਉਣਾ ਜੇ। ਸੋ ਇੱਥੇ ਇਸ ਪ੍ਰਸੰਗ ਦੀ ਸਮਾਪਤੀ ਹੈ। ਗੁਰੂ ਕਿਰਪਾ ਕਰੇ। ਸੰਗਤਾਂ ਨੂੰ ਜੋ ਬੇਨਤੀ ਕੀਤੀ ਹੈ, ਭਾਈ ਲਖਬੀਰ ਸਿੰਘ ਜੀ ਵੱਲੋਂ ਵੀ ਬੇਨਤੀ ਹੈ ਕਿ ਆਪਾਂ ਸ਼ੁੱਕਰਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਓਟ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ। ਐਤਵਾਰ ਨੂੰ ਭੋਗ ਪੈਣੇ ਨੇ, ਦੀਵਾਨ ਸਜਣੇ ਨੇ, ਮਹੱਲਾ ਖੇਡਿਆ, ਸ਼ਸਤਰ ਵਿੱਦਿਆ ਦਾ ਅਭਿਆਸ ਹੋਣਾ। ਸਾਰਿਆਂ ਨੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਮਹਾਂਪੁਰਸ਼ਾਂ ਨੂੰ ਯਾਦ ਕਰਨਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਹੇ ਗੋਬਿੰਦ, ਹੇ ਗੋਪਾਲ।